ਕਿਸਾਨ ਭਰਾਵੋ, ਅੱਜ ਆਪਣੀ ਪਨੀਰੀ ਬੀਜੇ ਨੂੰ ਸੱਤਵਾਂ ਦਿਨ ਆ, ਬਾਈ ਤਰੀਕ ਅੱਜ ਬਾਈ ਮਈ, ਤੇ ਪਨੀਰੀ ਆਪਾਂ ਨੇ ਪੰਦਰਾਂ ਤਰੀਕ ਦੀ ਸ਼ਾਮ ਨੂੰ ਬੀਜੀ ਸੀਗੀ, ਠੀਕ ਹੈ। ਛੇ ਤੋਂ ਅੱਠਵਾਂ ਦਿਨ ਵੀ ਆਪਾਂ ਲਾ ਸਕਦੇ ਹੈਗੇ ਆ। ਤੇ ਜਿਸ ਦਿਨ ਪਨੀਰੀ ਬੀਜੀ ਸ਼ਾਮ ਦੇ ਸਮੇਂ ਲਗਭਗ ਸਾਢੇ ਛੇ ਦੇ ਸਮੇਂ ਸ਼ਾਮ ਸਮੇਂ ਇਹਦੇ ਵਿੱਚ ਤੀਰਾ ਬੀਜ ਦਾ ਛਿੱਟਾ ਲਾਇਆ, ਜੋ ਖਾਦਾਂ ਪਾਉਣੀਆਂ ਸੀ ਖਾਦਾਂ ਪਾਈਆਂ, ਤੰਗਲੀ ਮਾਰੀ ਉੱਪਰਲੇ ਪਾਸੇ, ਪਰਾਲੀ ਦੇ ਨਾਲ ਢੱਕਿਆ, ਇੱਕੋ ਹੀ ਕਿਆਰੀ ਪਾਈ ਆ, ਅੱਠ ਮਰਲੇ ਜਗ੍ਹਾ ਹੈਗੀ ਆ ਤੇ ਪੱਚੀ ਕਿੱਲੋ ਲਗਭਗ ਇਹਦੇ ਵਿੱਚ ਬੀਜ ਗਿਆ ਹੈਗਾ ਤੇ ਇਹਦੇ ਵਿੱਚ ਪਾਣੀ ਲਾ ਦਿੱਤਾ ਗਿਆ। ਉਸ ਤੋਂ ਬਾਅਦ ਹਰ ਤੀਸਰੇ ਦਿਨ ਇਹਨੂੰ ਪਾਣੀ ਜਾਂਦਾ ਰਿਹਾ ਤੇ ਕੱਲ੍ਹ ਸ਼ਾਮ ਮਤਲਬ ਕਿ ਇੱਕੀ ਮਈ ਨੂੰ ਇਸ ਦੀ ਪਰਾਲੀ ਚੱਕੀ ਗਈ ਹੈ। ਇਹ ਕਿਆਰੀ ਤੋਂ ਤਿੰਨ ਕਰਮਾਂ ਦੀ ਚੌੜੀ ਇੱਕ ਆਪਾਂ ਨੇ ਖਾਲੀ ਬਣਾ ਰੱਖੀ ਹੈ, ਇੱਧਰ ਡੇਢ ਕਰਮ ਦੀ ਆ, ਤੇ ਇਹਦੇ ਵਿੱਚ ਵੀ ਆਪਾਂ ਪਾਣੀ ਭਰ ਕੇ ਰੱਖਦੇ ਹਾਂ। ਵੇਖੋ ਪੂਰੀ ਗਿੱਲੀ ਹੈ ਇਹ ਕਿਆਰੀ ਵੀ, ਤੇ ਇਹਦੇ ਨਾਲ ਵੀ ਗਰਮ ਹਵਾਵਾਂ ਆ ਕੇ ਇਹਦੇ ਵਿੱਚ ਨਹੀਂ ਲੱਗਦੀਆਂ। ਬਹੁਤ ਜ਼ਿਆਦਾ ਸੋਹਣੀ ਪਨੀਰੀ ਉੱਗਰੀ ਹੈਗੀ ਹੈ। ਜਿਹੜੇ ਵੀਰਾਂ ਦੀ ਜਰਮੀਨੇਸ਼ਨ ਸਮੱਸਿਆ ਆ ਰਹੀ ਹੈ, ਉੱਗਰ ਕੇ ਪਨੀਰੀ ਪੀਲੀ ਪੈ ਰਹੀ ਹੈ, ਪੀਲੀ ਪੈ ਕੇ ਵੀ ਚਿੱਟੀ ਹੋਈ ਜਾ ਰਹੀ ਹੈ, ਉਹ ਪਨੀਰੀ ਰਿਕਵਰ 'ਚ ਨਹੀਂ ਆਵੇਗੀ। ਉਸ ਪਨੀਰੀ ਦੇ ਵਿੱਚ ਕਲੋਰਿਸ ਗਰੋਥ ਬਣ ਜਾਂਦੀ ਹੈਗੀ ਹੈ, ਜਿਹੜੀ ਕਿ ਇੱਕ ਪਲਾਂਟ ਵੈਂਟੀਲੇਟਰ 'ਤੇ ਚਲਾ ਜਾਂਦਾ, ਉਹਨੂੰ ਆਹ ਜਿਹੜਾ ਤੁਹਾਡਾ N P K, urea, zinc, boron, molybdenum, ਇਹ ਚੀਜ਼ਾਂ ਉਹਨੂੰ ਸਮਝ ਹੀ ਨਹੀਂ ਆਉਂਦੀ। ਉਹ ਇਹਨਾਂ ਨੂੰ ਖਾਣ ਯੋਗ ਅਵਸਥਾ ਵਿੱਚ ਹੀ ਨਹੀਂ ਰਹਿੰਦਾ। ਜਿਵੇਂ ਕਿ ਕਿਸੇ ਬੰਦੇ ਨੂੰ ਵੈਂਟੀਲੇਟਰ 'ਤੇ ਪਾ ਕੇ ਡਾਕਟਰ ਆਕਸੀਜਨ ਲਾ ਦਿੰਦੇ ਆ, ਗਲੂਕੋਜ਼ ਲਾ ਦਿੰਦੇ ਆ, ਕੋਈ ਵੀ ਉਹਨੂੰ ਰੋਟੀ ਪਾਣੀ ਹੋਰ ਚੀਜ਼ਾਂ ਸਾਰੀਆਂ ਬੰਦ ਕਰ ਦਿੰਦੇ ਹੈਗੇ ਆ, ਉਹ ਉਸ ਅਵਸਥਾ 'ਚ ਚਲਾ ਜਾਂਦਾ ਹੈਗਾ। ਦੇਖੋ ਇਹਦੇ ਵਿੱਚ ਵੀ ਇੰਨੀ ਵਧੀਆ ਮਲਚਿੰਗ ਹੋਣ ਤੋਂ ਬਾਅਦ ਵੀ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ, ਕਿਤੇ ਕਿਤੇ ਬੀਜ ਹਜੇ ਵੀ ਪੁੰਗਰ ਰਿਹਾ ਹੈਗਾ। ਦੇਖੋ ਇਹਦੇ ਵਿੱਚ ਨੀਚੇ ਇਹ ਦੇਖੋ, ਇਹ ਹਜੇ ਬੀਜ ਪੁੰਗਰ ਰਿਹਾ ਹੈਗਾ, ਕੋਈ ਛੋਟੇ ਬੀਜ ਪੁੰਗਰੇ ਹੋਏ ਵੀ ਹੈਗੇ ਆ। ਮਤਲਬ ਕਿ ਜਰਮੀਨੇਸ਼ਨ ਜੇਕਰ ਇਹ ਨੰਗੀ ਰਹਿ ਜਾਂਦੀ ਤਾਂ ਬਹੁਤ ਹੀ ਊਟ ਪਟਾਂਗ ਜਰਮੀਨੇਸ਼ਨ ਹੋਣਾ ਸੀਗਾ। ਹੁਣ ਤੁਸੀਂ ਦੇਖੋ ਇਹਦਾ ਪਲਾਂਟ, ਮੈਂ ਤੁਹਾਨੂੰ ਕੋਈ ਵੀ ਨੋਰਮਲ ਪਲਾਂਟ ਪੱਟ ਕੇ ਦਿਖਾਉਣਾ ਤਾਂ ਲਗਭਗ ਦੋ ਢਾਈ ਇੰਚ ਦਾ, ਦੋ ਇੰਚ ਦਾ ਹੈਗਾ, ਠੀਕ ਹੈ। ਤਾਂ ਹੁਣ ਜਿਹੜੀ ਇਹਦੇ ਵਿੱਚ ਜਿਹੜੀ ਰਿਸਕ ਗਰੋਥ ਸੀਗੀ ਕੱਖਾਂ ਵਾਲੀ, ਉਹ ਨਿਕਲ ਗਈ। ਪਹਿਲਾਂ ਇਹਦੇ ਵਿੱਚ ਸਾਥੀ ਸਪਰੇਅ ਪਈ ਹੋਈ ਆ, ਸਾਥੀ ਦੀ ਇੱਕ ਪੁੜੀ ਵੀਹ ਗ੍ਰਾਮ ਪ੍ਰਤੀ ਕਨਾਲ ਦੇ ਹਿਸਾਬ ਨਾਲ, ਤੇ ਇਹਦੇ ਵਿੱਚ ਹੁਣ ਤੁਸੀਂ ਪਟੀਲਾ ਕਲੋਰ ਦਵਾਈ ਪਾ ਸਕਦੇ ਹੋ। ਇਸ ਤੋਂ ਪਹਿਲਾਂ ਵੀ ਪਾ ਸਕਦੇ ਸੀ, ਬਟ ਇੱਥੇ ਸਾਡੇ ਨਦੀਨ ਬਹੁਤ ਘੱਟ ਹੁੰਦਾ ਹੈਗਾ ਤੇ ਉਹ ਆਪਣੇ ਵੱਖੋ ਵੱਖਰੇ ਖੇਤਾਂ ਦੀਆਂ ਸਮੱਸਿਆਵਾਂ ਹੈਗੀਆਂ। ਪਰ ਹੁਣ ਇਹ ਜਿਹੜੀ ਇਹਦੇ ਵਿੱਚ ਸਮੱਸਿਆ ਆਊਗੀ, ਇਸ ਪਨੀਰੀ ਨੇ ਹੁਣ ਅੱਠਵੇਂ ਤੋਂ ਨੌਵਾਂ, ਦਸਵਾਂ, ਗਿਆਰ੍ਹਵਾਂ, ਬਾਰ੍ਹਵਾਂ, ਤੇਰ੍ਹਵਾਂ ਦਿਨ ਆ ਜਿਹੜਾ, ਇਹਨਾਂ ਦਿਨਾਂ ਦੇ ਵਿੱਚ ਰੂਟ ਡਿਵੈਲਪਮੈਂਟ ਟਾਈਮ ਦੇ ਵਿੱਚ ਨੀਮਾਟੋਡ ਲੈਣਾ ਹੈਗਾ, ਠੀਕ ਹੈ। ਨੀਮਾਟੋਡ ਨੇ ਇਹਦੀ ਜੜ੍ਹ 'ਤੇ ਹਮਲਾ ਕਰਨਾ, ਆਪਾਂ ਨਿਗਾਹ ਰੱਖਣੀ ਹੈਗੀ ਆ। ਲੋਹੇ ਦੀ ਘਾਟ ਆਉਣੀ, ਆਪਾਂ ਨੇ ਥੋੜ੍ਹਾ ਜਿਹਾ ਭਰਮੀ ਭਰਮਾ ਪਾਣੀ ਲਾਉਣਾ, ਸ਼ਾਮ ਨੂੰ ਪਾਣੀ ਲਾਉਣਾ, ਸਵੇਰੇ ਪਾਣੀ ਕੱਢਣਾ ਹੈਗਾ। ਅਤੇ ਇਸ ਅਵਸਥਾ 'ਤੇ ਆਪਾਂ ਇਹਨੂੰ ਯੂਰੀਆ ਵੀ ਦੇਣਾ ਹੁੰਦਾ। ਇਹ ਨਹੀਂ ਹੈਗਾ ਪਨੀਰੀ ਬੀਜਤੀ ਉੱਗਰਿਆ ਹੀ ਚਲੋ ਠੀਕ ਹੈ, ਲੋਹੇ ਦੀ ਸਪਰੇਅ ਕਰਨ ਲੱਗ ਜਾਂਦੇ ਸਿੱਧੀ, ਇੱਦਾਂ ਨਹੀਂ ਹੈਗਾ। ਪਨੀਰੀ ਜਦੋਂ ਵੀ ਤੁਹਾਡੀ ਅੱਠਵੇਂ ਦਿਨ ਉੱਗਰ ਜਾਂਦੀ ਹੈਗੀ ਹੈ, ਤੁਸੀਂ ਢਾਈ ਕਿਲੋ ਤਿੰਨ ਕਿਲੋ ਬਰੀਕ ਯੂਰੀਆ ਪਾਊਡਰ ਰਹਿਤ ਯੂਰੀਆ ਤੁਸੀਂ ਪ੍ਰਤੀ ਕਨਾਲ ਦੇ ਸਕਦੇ ਹੈਗੇ ਹੋ। ਤੁਹਾਡੇ ਪਨੀਰੀ ਦੇ ਵਿੱਚ ਚੰਗੀ ਗਰੋਥ ਵੀ ਮਿਲੇਗੀ ਅਤੇ ਉਹਦਾ ਯੂਟੀਲਾਈਜੇਸ਼ਨ ਵੀ ਚੰਗੇ ਚੰਗਾ ਹੋਵੇਗਾ, ਕਿਉਂਕਿ ਜੇਕਰ ਪਲਾਂਟ ਨੇ ਪ੍ਰੋਟੀਨ ਬਣਾਉਣੀ ਹੈਗੀ ਆ ਤਾਂ ਉਹ ਨਾਈਟ੍ਰੋਜਨ ਅਤੇ ਸਲਫਰ ਤੋਂ ਹੀ ਪਲਾਂਟ ਦੀ ਬਣਦੀ ਹੈ। ਸਲਫਰ ਤੁਸੀਂ ਨਹੀਂ ਪਹਿਲਾਂ ਦਿੱਤਾ, ਸੁਪਰ ਵਗੈਰਾ ਨਹੀਂ ਪਾਈ ਹੈਗੀ, ਤਾਂ ਥੋੜ੍ਹੀ ਬਹੁਤ ਤੁਸੀਂ ਸਲਫਰ ਵੀ ਪਾ ਸਕਦੇ ਹੋ। ਅਤੇ ਸਲਫਰ ਪਨੀਰੀ ਦੇ ਵਿੱਚ ਜਿਹੜੀ ਹੈਗੀ ਹੈ ਪ੍ਰਤੀ ਏਕੜ ਆ ਤਿੰਨ ਕਿੱਲੋ, ਠੀਕ ਹੈ, ਚਲੋ ਪੰਜ ਕਿੱਲੋ ਵੀ ਲਾ ਲਈਏ, ਚਲੋ ਛੇ ਕਿੱਲੋ ਵੀ ਲਾ ਲਈਏ, ਤਾਂ ਫੇਰ ਵੀ ਉਹ ਪ੍ਰਤੀ ਕਨਾਲ ਆ ਜਿਹੜੀ ਉਹ ਸੱਤ ਕੁ ਸੌ ਗ੍ਰਾਮ ਹੀ ਬਣੂਗੀ, ਛੇ ਸੌ ਗ੍ਰਾਮ, ਉਸ ਤੋਂ ਵੱਧ ਨਾ ਪਾਇਆ ਜੋ। ਫਾਸ ਸਲਫਰ ਦੇ ਨਾਲ ਵੀ ਤੁਹਾਡੀ ਪਨੀਰੀ ਦੇ ਵਿੱਚ ਜਿਹੜਾ ਹੈਗਾ ਰੂਟ ਬਾਇਓਮਾਸ ਵਧੀਆ ਬਣਦਾ, ਪਾਣੀ ਵਧੀਆ ਰੁਕੇਗਾ ਅਤੇ ਫਾਸਫੋਰਸ ਯੂਟੀਲਾਈਜ਼ ਹੁੰਦਾ। ਥੋੜ੍ਹੀ ਮਾਤਰਾ 'ਚ ਪਾ ਸਕਦੇ ਹੋ, ਬਾਹਲੀ ਮਾਤਰਾ 'ਚ ਪਾਉਣ ਦੀ ਲੋੜ ਨਹੀਂ ਹੈਗੀ। ਪਨੀਰੀ ਦੀਆਂ ਜੜ੍ਹਾਂ ਸੰਘਣੀਆਂ ਹੁੰਦੀਆਂ, ਇੱਥੇ ਕੋਈ ਵੀ ਚੀਜ਼ ਓਵਰਡੋਜ਼ ਜਾਂਦੀ ਹੈਗੀ ਹੈ, ਇੱਕ ਥਾਂ 'ਤੇ ਤੁਹਾਨੂੰ ਸਿੱਟਾ ਨਹੀਂ ਸਹੀ ਆਉਂਦਾ ਹੈਗਾ, ਤਾਂ ਤੁਹਾਡੀ ਪਨੀਰੀ ਖਰਾਬ ਹੋਣ ਦੇ ਚਾਂਸਸ ਰਹਿਣਗੇ, ਪਨੀਰੀ ਦੀਆਂ ਜੜ੍ਹਾਂ ਮੱਚ ਸਕਦੀਆਂ ਹੈਗੀਆਂ।